ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਗੁਰੂ ਸਾਹਿਬਾਂ ਦਾ ਇਤਿਹਾਸ ਇੰਨਾ ਬਲੀ ਤੇ ਬੇਅੰਤ ਹੈ ਕਿ ਕੋਈ ਵੀ ਦੁਨੀਆ ਦੀ ਗੱਲ ਗੁਰੂ ਸਾਹਿਬਾਂ ਨੇ ਛੱਡੀ ਹੀ ਨਹੀਂ, ਜਿਸ ਗੱਲ ਉੱਪਰ ਗੁਰੂ ਸਾਹਿਬਾਂ ਨੇ ਪੂਰਨਾ ਪਾ ਕੇ ਨਹੀਂ ਦਿਖਾਇਆ। ਹਰ ਗੱਲ ਉੱਪਰ ਗੁਰੂ ਸਾਹਿਬਾਂ ਨੇ ਪੂਰਨਾ ਪਾ ਕੇ ਸਿੱਖਾਂ ਨੂੰ ਸੁਮੱਤ ਬਖਸ਼ੀ ਹੈ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਇੱਕ ਸੁਥਰਾ ਨਾਮ ਦਾ ਸਿੱਖ ਹੋਇਆ ਹੈ। ਉਸ ਦੀਆਂ ਜਿੰਨੀਆਂ ਵੀ sakhiyan ਇਤਿਹਾਸ ਵਿੱਚ ਆਉਂਦੀਆਂ ਹਨ, ਉਹ ਬਹੁਤ ਹੀ ਹਾਸ ਰਸ ਦੀਆਂ ਹੀ ਆਉਂਦੀਆਂ ਹਨ। ਪਰ ਹਾਸ ਰਸ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਵਿੱਚ ਕੋਈ ਸਿੱਖਿਆ ਨਹੀਂ ਹੈ। ਸਾਰੀਆਂ ਹੀ sakhiyan ਵਿੱਚ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਹੈ, ਕਿਉਂਕਿ ਗੁਰੂ ਸਾਹਿਬ ਉਸ ਸਿੱਖ ਦੇ ਵਿੱਚ ਵਸ ਕੇ ਦੂਸਰੇ ਸਿੱਖਾਂ ਨੂੰ ਸੁਮੱਤ ਬਖਸ਼ਣ ਲਈ ਕੋਈ ਨਾ ਕੋਈ ਕੌਤਕ ਕਰਦੇ ਰਹਿੰਦੇ ਸਨ। ਇਹ ਸੁਥਰਾ ਛੇਵੇਂ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਤੱਕ ਰਿਹਾ ਹੈ। ਪਹਿਲਾਂ ਤਾਂ ਇਹ ਸੁਣੋ ਕਿ ਇਸ ਸੁਥਰੇ ਦਾ ਜਨਮ ਕਿਵੇਂ ਹੋਇਆ ਸੀ। ਇਹ ਵੀ ਬਹੁਤ ਅਚੰਭੇ ਵਾਲਾ ਇਤਿਹਾਸ ਹੈ। ਇੱਕ ਵਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਠਾ ਸਾਹਿਬ ਤੋਂ ਹਰਮੰਦਰ ਸਾਹਿਬ ਵੱਲ ਨੂੰ ਜਾ ਰਹੇ ਸਨ। ਉਸ ਸਮੇਂ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਜੈਨੀ ਵੀ ਆਏ ਹੋਏ ਸਨ, ਜਿਹੜੇ ਮੂੰਹ ਤੇ ਹਮੇਸ਼ਾ ਹੀ ਪੱਟੀ ਬੰਨ੍ਹ ਕੇ ਰੱਖਦੇ ਹਨ ਤੇ ਪੈਰਾਂ ਵਿੱਚ ਉਹ ਕਦੇ ਵੀ ਜੁੱਤੀ ਨਹੀਂ ਪਾਉਂਦੇ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਸਾਹ ਰਾਹੀਂ ਬਹੁਤ ਸੂਖਸ਼ਮ ਜੀਵ ਸਾਡੇ ਅੰਦਰ ਚਲੇ ਜਾਂਦੇ ਹਨ ਤੇ ਫਿਰ ਉਹ ਮਰ ਜਾਂਦੇ ਹਨ। ਪੈਰਾਂ ਵਿੱਚ ਉਹ ਜੁੱਤੀ ਇਸ ਕਰਕੇ ਨਹੀਂ ਪਾਉਂਦੇ ਤਾਂ ਜੋ ਕੋਈ ਕੀੜਾ ਮਕੌੜਾ ਜਾਂ ਕੋਈ ਜੀਵ ਜੁੱਤੀ ਥੱਲੇ ਆ ਕੇ ਨਾ ਮਰ ਜਾਵੇ। ਉਸ ਸਮੇਂ ਉਹ ਜੈਨੀ ਹੱਥ ਵਿੱਚ ਇੱਕ ਚੌਰ ਵੀ ਰੱਖਦੇ ਸਨ। ਜਦੋਂ ਉਹ ਤੁਰਦੇ ਸਨ ਤਾਂ ਉਹ ਜ਼ਮੀਨ ਤੇ ਆਪਣੇ ਮੂਹਰੇ ਮੂਹਰੇ ਉਸ ਚੌਰ ਨੂੰ ਹਿਲਾਉਂਦੇ ਜਾਂਦੇ ਸਨ, ਤਾਂ ਜੋ ਕੋਈ ਵੀ ਜੀਵ ਪੈਰ ਥੱਲੇ ਆ ਕੇ ਨਾ ਮਰ ਜਾਵੇ।
ਇਹ ਸਭ ਗੱਲਾਂ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਵੀ ਦੱਸੀਆਂ। ਗੁਰੂ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਕੋਠਾ ਸਾਹਿਬ ਤੋਂ ਹਰਮੰਦਰ ਸਾਹਿਬ ਵੱਲ ਨੂੰ ਤੇਜ਼ੀ ਨਾਲ ਤੁਰ ਪਏ। ਗੁਰੂ ਸਾਹਿਬ ਤਾਂ ਤੇਜ਼ੀ ਨਾਲ ਸੁਹਾਵੀ ਚਾਲ ਨਾਲ ਤੁਰ ਰਹੇ ਸਨ, ਪਰ ਉਹ ਜੈਨੀ ਥੱਲੇ ਜ਼ਮੀਨ ਤੇ ਇੱਧਰ ਉੱਧਰ ਦੇਖ ਦੇਖ ਕੇ ਹੌਲੀ ਹੌਲੀ ਤੁਰ ਰਹੇ ਸਨ। ਜਦੋਂ ਗੁਰੂ ਅਰਜਨ ਦੇਵ ਜੀ ਸੁਹਾਵੀ ਚਾਲ ਨਾਲ ਤੁਰੇ ਜਾ ਰਹੇ ਸਨ ਤਾਂ ਗੁਰੂ ਜੀ ਦੇ ਚਰਨਾਂ ਥੱਲੇ ਆ ਕੇ ਇੱਕ ਕੀੜਾ ਮਰ ਗਿਆ। ਜਿਹੜੇ ਪਿੱਛੇ ਜੈਨੀ ਤੁਰੇ ਆ ਰਹੇ ਸਨ, ਉਹਨਾਂ ਨੇ ਤਾੜੀ ਮਾਰੀ ਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਏ ਕਿ ਗੁਰੂ ਜੀ ਨੂੰ ਜੀਵ ਹੱਤਿਆ ਲੱਗ ਗਈ ਹੈ, ਗੁਰੂ ਜੀ ਨੇ ਇੱਕ ਕੀੜਾ ਮਾਰ ਦਿੱਤਾ ਹੈ। ਗੁਰੂ ਜੀ ਇੱਕਦਮ ਰੁਕ ਗਏ ਤੇ ਪਿੱਛੇ ਮੁੜ ਕੇ ਗੁਰੂ ਜੀ ਨੇ ਪੁੱਛਿਆ ਕਿ ਕੀ ਹੋ ਗਿਆ ਹੈ, ਕਾਹਦਾ ਰੌਲਾ ਪਾਇਆ ਹੈ? ਉਹ ਜੈਨੀ ਕਹਿਣ ਲੱਗੇ, ਗੁਰੂ ਜੀ, ਤੁਹਾਨੂੰ ਜੀਵ ਹੱਤਿਆ ਲੱਗ ਗਈ ਹੈ, ਤੁਸੀਂ ਪੈਰ ਨਾਲ ਇੱਕ ਕੀੜਾ ਮਾਰ ਦਿੱਤਾ ਹੈ। ਗੁਰੂ ਜੀ ਤਾਂ ਸਭ ਜਾਣੀ ਜਾਣ ਸਨ। ਇਹ ਗੁਰੂ ਜੀ ਦਾ ਹੀ ਕੌਤਕ ਸੀ। ਕੀੜੇ ਨੇ ਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਥੱਲੇ ਆ ਕੇ ਕੀ ਮਰਨਾ ਸੀ। ਗੁਰੂ ਅਰਜਨ ਦੇਵ ਜੀ ਨੇ ਕੀੜੇ ਉੱਪਰ ਦ੍ਰਿਸ਼ਟੀ ਪਾ ਕੇ bachan ਕੀਤਾ, ਅਸੀਂ ਇਸ ਕੀੜੇ ਨੂੰ ਮਾਰਿਆ ਨਹੀਂ ਹੈ, ਅਸੀਂ ਤਾਂ ਇਸ ਨੂੰ ਪਾਤਸ਼ਾਹੀ ਬਖਸ਼ੀ ਹੈ। ਇਹ ਤਾਂ 84 ਲੱਖ ਜੂਨ ਭੁਗਤ ਰਿਹਾ ਸੀ, ਅਸੀਂ ਤਾਂ ਇਸ ਨੂੰ ਮਨੁੱਖੀ ਜਾਮਾ ਬਖਸ਼ਿਆ ਹੈ। ਇਸ ਦਾ 84 ਲੱਖ ਜੂਨ ਦਾ ਗੇੜ ਖਤਮ ਕੀਤਾ ਹੈ। ਇਹ ਮਨੁੱਖੀ ਜਾਮਾ ਪਹਿਨ ਕੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਡੇ ਨਾਲ ਰਹੇਗਾ। ਇਹ ਸੁਣ ਕੇ ਜੈਨੀ ਹੈਰਾਨ ਰਹਿ ਗਏ ਕਿ ਸਿੱਖਾਂ ਦੇ ਗੁਰੂ ਵਿੱਚ ਇੰਨੀ ਸਮਰੱਥਾ ਹੈ। ਆਪਾਂ ਤਾਂ ਕਹਿ ਰਹੇ ਸੀ ਕਿ ਗੁਰੂ ਜੀ ਨੂੰ ਜੀਵ ਹੱਤਿਆ ਲੱਗ ਗਈ ਹੈ, ਇਹ ਤਾਂ ਆਪ ਪਰਮਾਤਮਾ ਹੈ ਜੋ ਕੁਝ ਵੀ ਕਰ ਸਕਦਾ ਹੈ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਉਸ ਕੀੜੇ ਨੇ ਇੱਕ ਸੇਠ ਦੇ ਘਰ ਜਨਮ ਲੈ ਲਿਆ। ਜਦੋਂ ਉਹ ਕੀੜਾ ਬੱਚਾ ਬਣ ਕੇ ਪੈਦਾ ਹੋਇਆ ਤਾਂ ਉਸ ਬੱਚੇ ਦਾ ਰੰਗ ਬਹੁਤ ਪੱਕਾ ਸੀ। ਉਸ ਦੇ ਪੈਦਾ ਹੋਣ ਸਾਰ ਦੋ ਦੰਦ ਵੀ ਸਨ। ਨੈਣ ਨਕਸ਼ ਉਸਦੇ ਬਹੁਤ ਮੋਟੇ-ਮੋਟੇ ਸਨ।
ਉਸ ਸੇਠ ਨੇ ਜਦੋਂ ਉਸ ਬੱਚੇ ਨੂੰ ਦੇਖਿਆ ਤਾਂ ਸੇਠ ਨੇ ਜੋਤਸ਼ੀਆਂ ਨੂੰ ਬੁਲਾ ਕੇ ਪੁੱਛਿਆ ਕਿ ਇਹ ਬੱਚਾ ਇਸ ਤਰ੍ਹਾਂ ਦਾ ਕਿਉਂ ਹੈ, ਇਸ ਦਾ ਪੱਤਰੀ ਟੇਵਾ ਲਾ ਕੇ ਦੱਸੋ। ਜੋਤਸ਼ੀਆਂ ਨੇ ਦੱਸਿਆ ਕਿ ਇਹ ਬੱਚਾ ਬਹੁਤ ਭਗਤ ਹੋਵੇਗਾ, ਪਰ ਇਸਨੇ ਤੇਰੇ ਕਿਸੇ ਕੰਮ ਨਹੀਂ ਆਉਣਾ। ਇਸਨੇ ਸਾਰੀ ਜ਼ਿੰਦਗੀ ਕੋਈ ਕੰਮ ਨਹੀਂ ਕਰਨਾ, ਨਾ ਹੀ ਇਸਨੇ ਕੁਝ ਬਣਾਉਣਾ ਹੈ। ਇਹ ਸਾਰੀ ਜ਼ਿੰਦਗੀ ਸਾਧੂਆਂ ਮਹਾਤਮਾ ਦੇ ਨਾਲ ਘੁੰਮਦਾ ਰਹੇਗਾ। ਇਹ ਸੁਣ ਕੇ ਸੇਠ ਨੇ ਦਾਈ ਨੂੰ ਕੁਝ ਮਾਇਆ ਦੇ ਕੇ ਕਿਹਾ ਕਿ ਇਸ ਬੱਚੇ ਨੂੰ ਟੋਕਰੀ ਵਿੱਚ ਪਾ ਕੇ ਜਲ ਪ੍ਰਵਾਹ ਕਰ ਦੇ। ਉਸ ਦਾਈ ਨੇ ਉਸ ਬੱਚੇ ਨੂੰ ਜਲ ਪ੍ਰਵਾਹ ਤਾਂ ਨਹੀਂ ਕੀਤਾ, ਉਸਨੇ ਉਸ ਬੱਚੇ ਨੂੰ ਮੜੀਆਂ ਵਿੱਚ ਰੱਖ ਦਿੱਤਾ। ਜਦੋਂ ਉਸ ਬੱਚੇ ਨੂੰ ਮੜੀਆਂ ਵਿੱਚ ਰੱਖਿਆ ਤਾਂ ਉਸ ਨੂੰ ਦੇਖ ਕੇ ਕਾਂ ਤੇ ਕੁੱਤੇ ਰੌਲਾ ਪਾਉਣ ਲੱਗ ਪਏ। ਉਧਰੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੇ ਆ ਰਹੇ ਸਨ। ਗੁਰੂ ਜੀ ਦੇ ਨਾਲ ਬਿਧੀ ਚੰਦ ਹੋਰ ਅਨੰਨ ਪਿਆਰੇ ਸਿੰਘ ਸੂਰਮੇ ਵੀ ਸਨ। ਛੇਵੇਂ ਪਾਤਸ਼ਾਹ ਜੀ ਨੇ ਬਿਧੀ ਚੰਦ ਨੂੰ ਕਿਹਾ ਕਿ ਉਹ ਕਾਂ ਤੇ ਕੁੱਤੇ ਕਿਉਂ ਰੌਲਾ ਪਾ ਰਹੇ ਹਨ, ਉੱਥੇ ਜਾ ਕੇ ਦੇਖੋ। ਜਦੋਂ ਬਿਧੀ ਚੰਦ ਨੇ ਜਾ ਕੇ ਦੇਖਿਆ ਤਾਂ ਉੱਥੇ ਉਹ ਬੱਚਾ ਪਿਆ ਸੀ। ਬਿਧੀ ਚੰਦ ਨੇ ਕਿਹਾ ਕਿ ਪਾਤਸ਼ਾਹ, ਇੱਕ ਅਜੀਬ ਜਿਹੀ ਸ਼ਕਲ ਦਾ ਬਲੂਰ ਜਿਹਾ ਬੱਚਾ ਪਿਆ ਹੈ। ਛੇਵੇਂ ਪਾਤਸ਼ਾਹ ਜੀ ਨੇ ਫਰਮਾਇਆ ਕਿ ਇਸ ਨੂੰ ਚੁੱਕ ਕੇ ਸਾਡੇ ਕੋਲ ਲੈ ਕੇ ਆਓ। ਜਦੋਂ ਬਿਧੀ ਚੰਦ ਨੇ ਉਸ ਬੱਚੇ ਨੂੰ ਚੁੱਕ ਕੇ ਲਿਆਂਦਾ ਤਾਂ ਛੇਵੇਂ ਪਾਤਸ਼ਾਹ ਜੀ ਨੇ ਘੋੜੇ ਉੱਪਰ ਬੈਠੇ ਹੀ ਉਸ ਬੱਚੇ ਨੂੰ ਆਪਣੇ ਕਰ ਕਮਲਾਂ ਉੱਪਰ ਰੱਖ ਲਿਆ, ਭਾਵ ਹੱਥਾਂ ਉੱਪਰ ਰੱਖ ਲਿਆ। ਛੇਵੇਂ ਪਾਤਸ਼ਾਹ ਜੀ ਨੇ ਉਸ ਬੱਚੇ ਦੇ ਮੱਥੇ ਤੇ ਸਿਰ ਹੱਥ ਫੇਰ ਕੇ bachan ਕੀਤਾ ਕਿ ਇਹ ਤਾਂ ਸੁਥਰਾ ਹੈ, ਭਾਵ ਬਹੁਤ ਸੋਹਣਾ ਹੈ। ਇਹ ਪਹਿਲੇ ਜਨਮ ਵਿੱਚ ਇੱਕ ਕੀੜਾ ਸੀ। ਇਹ ਸਾਡੇ ਗੁਰੂ ਪਿਤਾ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਥੱਲੇ ਆ ਕੇ ਇਸ ਦੀ 84 ਲੱਖ ਜੂਨ ਕੱਟੀ ਗਈ ਸੀ। ਇਸ ਨੂੰ ਗੁਰੂ ਜੀ ਨੇ ਵਰ ਦਿੱਤਾ ਸੀ ਕਿ ਇਹ ਸਾਡੇ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਡੇ ਨਾਲ ਰਹੇਗਾ। ਗੁਰੂ ਜੀ ਉਸ ਬੱਚੇ ਨੂੰ ਆਪਣੇ ਨਾਲ ਹੀ ਲੈ ਆਏ। ਗੁਰੂ ਜੀ ਦੇ ਸਿੰਘਾਂ ਨੇ ਉਸ ਬੱਚੇ ਨੂੰ ਪਾਲਿਆ ਪਲੋਸਿਆ। ਉਹ ਬੱਚਾ ਵੱਡਾ ਹੋ ਕੇ ਸੁਥਰੇ ਦੇ ਨਾਮ ਨਾਲ ਪ੍ਰਸਿੱਧ ਹੋਇਆ। ਜਦੋਂ ਛੇਵੇਂ ਪਾਤਸ਼ਾਹ ਜੀ ਜੰਗ ਯੁੱਧ ਕਰਕੇ ਵਾਪਸ ਆਉਂਦੇ ਸਨ ਤਾਂ ਸੁਥਰਾ ਗੁਰੂ ਜੀ ਦੇ ਕੋਲ ਬੈਠ ਕੇ ਚਰਨ ਘੁੱਟਦਾ ਹੋਇਆ ਗੁਰੂ ਜੀ ਨੂੰ ਬਹੁਤ ਹਸਾਇਆ ਕਰਦਾ ਸੀ। ਉਹ ਗੁਰੂ ਜੀ ਨੂੰ ਹਸਾ ਹਸਾ ਕੇ ਸਾਰੀ ਜੰਗ ਯੁੱਧ ਦੀ ਥਕਾਵਟ ਦੂਰ ਕਰ ਦਿੰਦਾ ਸੀ। ਫੇਰ ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਇੱਕ ਵਾਰ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦਾ ਦਰਬਾਰ ਸਜਿਆ ਹੋਇਆ ਸੀ। ਰਾਗੀ ਕੀਰਤਨ ਕਰ ਰਹੇ ਸਨ। ਰਾਗੀਆਂ ਦੇ ਕੋਲ ਸੁਥਰਾ ਵੀ ਬੈਠਾ ਸੀ। ਉਸ ਸਮੇਂ ਇੱਕ ਰਾਜਾ ਤੇ ਉਸ ਦੀਆਂ ਰਾਣੀਆਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਈਆਂ। ਉਹਨਾਂ ਨੇ ਹੱਥਾਂ ਵਿੱਚ ਪ੍ਰਸ਼ਾਦ ਤੇ ਭੇਟਾਵਾਂ ਫੜੀਆਂ ਹੋਈਆਂ ਸਨ। ਜਦੋਂ ਰਾਜੇ ਤੇ ਉਸ ਦੀਆਂ ਰਾਣੀਆਂ ਨੇ ਆ ਕੇ ਦਰਬਾਰ ਵਿੱਚ ਮੱਥਾ ਟੇਕਿਆ ਤਾਂ ਰਾਗੀਆਂ ਦਾ ਧਿਆਨ ਰਾਜੇ ਤੇ ਰਾਣੀਆਂ ਵੱਲ ਹੋ ਗਿਆ। ਕਈ ਵਾਰ ਇਹੋ ਜਿਹਾ ਸਮਾਂ ਬਣ ਜਾਂਦਾ ਹੈ ਕਿ ਜਦੋਂ ਆਮ ਸੰਗਤ ਆ ਕੇ ਮੱਥਾ ਟੇਕਦੀ ਹੈ ਤਾਂ ਉਦੋਂ ਕੋਈ ਵੀ ਉਹਨਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ, ਪਰ ਜੇ ਕੋਈ ਮੰਤਰੀ ਜਾਂ ਕੋਈ ਫਿਲਮ ਸਟਾਰ ਆ ਕੇ ਮੱਥਾ ਟੇਕਦਾ ਹੈ ਤਾਂ ਸਾਰਿਆਂ ਦਾ ਹੀ ਧਿਆਨ ਇੱਕ ਵਾਰ ਉਹਨਾਂ ਵੱਲ ਜ਼ਰੂਰ ਚਲਿਆ ਜਾਂਦਾ ਹੈ। ਇਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਜਿਹੜੇ ਰਾਗੀ ਕੀਰਤਨ ਕਰ ਰਹੇ ਸਨ, ਉਹਨਾਂ ਦਾ ਧਿਆਨ ਰਾਜੇ ਤੇ ਰਾਣੀਆਂ ਵੱਲ ਚਲਿਆ ਗਿਆ। ਰਾਗੀਆਂ ਨੇ ਦੇਖਿਆ ਕਿ ਰਾਜੇ ਦੀਆਂ ਰਾਣੀਆਂ ਬਹੁਤ ਸੋਹਣੀਆਂ ਹਨ। ਇਸ ਤਰ੍ਹਾਂ ਮਨ ਵਿੱਚ ਫੁਰਨਾ ਬਣਨ ਤੇ ਰਾਗੀ ਸ਼ਬਦ ਗਾਉਂਦੇ ਗਾਉਂਦੇ ਥੋੜਾ ਜਿਹਾ ਸ਼ਬਦ ਵਿੱਚੋਂ ਭੁੱਲ ਗਏ ਤੇ ਸ਼ਬਦ ਦਾ ਸੁਰ ਤਾਲ ਵਿਗੜ ਗਿਆ ਤੇ ਸ਼ਬਦ ਥੋੜਾ ਰੁਕ ਗਿਆ। ਕਈ ਵਾਰ ਜੇ ਕੋਈ ਰਾਗੀ ਸ਼ਬਦ ਗਾਉਂਦੇ ਹੋਏ ਕਿਤੇ ਵਿੱਚ ਭੁੱਲ ਜਾਵੇ ਤਾਂ ਧਿਆਨ ਨਾਲ ਸੁਣਨ ਵਾਲੇ ਨੂੰ ਪਤਾ ਲੱਗ ਜਾਂਦਾ ਹੈ ਕਿ ਰਾਗੀ ਇਸ ਜਗ੍ਹਾ ਤੇ ਸ਼ਬਦ ਗਾਉਂਦਾ ਗਾਉਂਦਾ ਭੁੱਲ ਗਿਆ ਸੀ। ਇਸੇ ਤਰ੍ਹਾਂ ਸੁਥਰਾ ਬੈਠਾ ਧਿਆਨ ਨਾਲ ਸ਼ਬਦ ਸੁਣ ਰਿਹਾ ਸੀ। ਜਦੋਂ ਰਾਗੀ ਰਾਜੇ ਦੀਆਂ ਰਾਣੀਆਂ ਨੂੰ ਦੇਖ ਕੇ ਸ਼ਬਦ ਗਾਉਂਦੇ ਗਾਉਂਦੇ ਵਿੱਚ ਭੁੱਲ ਗਏ ਤਾਂ ਸੁਥਰੇ ਨੇ ਝੱਟ ਦੇਣੇ ਰਾਗੀਆਂ ਨੂੰ ਕਿਹਾ ਕਿ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਕੀਰਤਨ ਕਰਨ ਦੇ। ਇਹ ਸੁਣ ਕੇ ਇੱਕ ਚਿਮਟਾ ਵਜਾਉਣ ਵਾਲੇ ਨੇ ਸੁਥਰੇ ਵੱਲ ਚਿਮਟਾ ਵਗਾ ਕੇ ਮਾਰਿਆ। ਸੁਥਰਾ ਬਹੁਤ ਤੇਜ਼ ਸੀ। ਸੁਥਰਾ ਪਾਸੇ ਹੋ ਗਿਆ ਤੇ ਉੱਥੋਂ ਬਚ ਕੇ ਭੱਜ ਆਇਆ।
ਕੀਰਤਨ ਦੀ ਸਮਾਪਤੀ ਹੋਣ ਤੋਂ ਬਾਅਦ ਰਾਗੀਆਂ ਨੇ ਸੁਥਰੇ ਨੂੰ ਭਾਲਿਆ, ਪਰ ਸੁਥਰਾ ਕਿਤੇ ਵੀ ਨਾ ਲੱਭਿਆ। ਰਾਗੀਆਂ ਨੇ ਚੇਤੋ ਦਾਸ, ਗੁਲਾਬਾ ਮਸੰਦ ਵਰਗੇ ਪਹਿਰੇਦਾਰਾਂ ਨੂੰ ਕਿਹਾ ਕਿ ਸੁਥਰੇ ਨੇ ਸਾਨੂੰ ਇਸ ਤਰ੍ਹਾਂ ਕਿਹਾ ਹੈ, ਅਸੀਂ ਸੁਥਰੇ ਨੂੰ ਫੜ ਕੇ ਘੜਨਾ ਹੈ, ਉਸ ਦੀ ਪੀਟੀ ਕਰਨੀ ਹੈ। ਜਦੋਂ ਸੁਥਰਾ ਆਇਆ ਤਾਂ ਉਸ ਨੂੰ ਪਕੜ ਲਿਓ ਤੇ ਸਾਨੂੰ ਜ਼ਰੂਰ ਦੱਸਿਓ। ਇਹ ਗੱਲ ਸਾਰੇ ਫੈਲ ਗਈ ਤੇ ਸੁਥਰੇ ਨੂੰ ਵੀ ਇਹ ਗੱਲ ਪਤਾ ਲੱਗ ਗਈ ਕਿ ਰਾਗੀ ਮੈਨੂੰ ਹੁਣ ਘੜਨਗੇ। ਕਈ ਦਿਨ ਸੁਥਰਾ ਇੱਧਰ ਉੱਧਰ ਹੀ ਘੁੰਮਦਾ ਰਿਹਾ, ਉਹ ਦਰਬਾਰ ਵਿੱਚ ਨਾ ਗਿਆ। ਤਕਰੀਬਨ ਇੱਕ ਮਹੀਨਾ ਇਸੇ ਤਰ੍ਹਾਂ ਬੀਤ ਗਿਆ। ਸੁਥਰਾ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਨਾ ਆਇਆ। ਜਦੋਂ ਇੱਕ ਮਹੀਨਾ ਬੀਤ ਗਿਆ ਤਾਂ ਸੁਥਰਾ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨਾਂ ਬਿਨਾਂ ਬੜਾ ਵਿਆਕੁਲ ਹੋ ਗਿਆ। ਸੁਥਰੇ ਨੇ ਸੋਚਿਆ ਕਿ ਹੁਣ ਕੀ ਕਰੀਏ, ਕਿਵੇਂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਜਾ ਕੇ ਦਰਸ਼ਨ ਕਰੀਏ। ਗੁਰੂ ਸਾਹਿਬਾਂ ਨੇ ਸਿੱਖ ਨੂੰ ਸਭ ਤੋਂ ਵੱਡੀ ਚੀਜ਼ ਅਰਦਾਸ ਬਖਸ਼ੀ ਹੈ। ਜਦੋਂ ਵੀ ਕੋਈ ਮੁਸੀਬਤ, ਕੋਈ ਦੁੱਖ ਜਾਂ ਕਿਸੇ ਗੱਲ ਦੀ ਸਮਝ ਨਾ ਆਵੇ ਕਿ ਹੁਣ ਕੀ ਕਰੀਏ, ਤਾਂ ਸਿੱਖ ਨੂੰ ਗੁਰੂ ਦੇ ਅੱਗੇ ਇੱਕ ਮਨ ਹੋ ਕੇ ਅਰਦਾਸ ਕਰਨੀ ਚਾਹੀਦੀ ਹੈ। ਗੁਰੂ ਸਾਹਿਬ ਅਰਦਾਸ ਸੁਣ ਕੇ ਕੋਈ ਨਾ ਕੋਈ ਰਸਤਾ ਜ਼ਰੂਰ ਬਖਸ਼ ਦਿੰਦੇ ਹਨ। ਸੁਥਰੇ ਨੂੰ ਇੱਕ ਤਰਕੀਬ ਸੁੱਝੀ। ਸੁਥਰੇ ਨੇ ਆਪਣਾ ਭੇਸ ਬਦਲ ਲਿਆ, ਧੋਤੀ ਬੰਨ੍ਹ ਲਈ, ਕੁੜਤਾ ਪਾ ਲਿਆ, ਪੱਗ ਲੜ ਛੱਡ ਕੇ ਬੰਨ੍ਹ ਲਈ, ਮੂੰਹ ਤੇ ਪੱਗ ਵਾਲਾ ਕੱਪੜਾ ਲੜ ਲਪੇਟ ਲਿਆ, ਇੱਕ ਬੋਰੀ ਦੇ ਵਿੱਚ ਸੁੱਕਾ ਰੇਤਾ ਭਰ ਲਿਆ। ਉਹ ਰੇਤੇ ਵਾਲੀ ਬੋਰੀ ਨੂੰ ਲੈ ਕੇ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਚਲਿਆ ਗਿਆ। ਉਸਨੇ ਜਾ ਕੇ ਪਹਿਰੇ ਵਾਲਿਆਂ ਨੂੰ ਕਿਹਾ ਕਿ ਇਹ ਖੰਡ ਦੀ ਬੋਰੀ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਹਾਜ਼ਰੀ ਲਗਵਾਉਣੀ ਹੈ। ਪਹਿਰੇ ਵਾਲਿਆਂ ਨੇ ਸੁਥਰੇ ਨੂੰ ਪਛਾਣਿਆ ਨਾ। ਸੁਥਰਾ ਉਹ ਬੋਰੀ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਦਰਬਾਰ ਵਿੱਚ ਚਲਿਆ ਗਿਆ। ਸੁਥਰੇ ਨੇ ਉਹ ਬੋਰੀ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਲਿਜਾ ਕੇ ਰੱਖ ਦਿੱਤੀ।
ਸੁਥਰੇ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਮੱਥਾ ਨਾ ਟੇਕਿਆ। ਸੁਥਰਾ ਵਾਰ-ਵਾਰ ਉਸ ਬੋਰੀ ਨੂੰ ਹੀ ਮੱਥਾ ਟੇਕੀ ਜਾ ਰਿਹਾ ਸੀ। ਸਿੰਘਾਂ ਨੇ ਸੁਥਰੇ ਨੂੰ ਕਿਹਾ ਕਿ ਤੂੰ ਇਹ ਕੀ ਕਰ ਰਿਹਾ ਹੈ? ਸੁਥਰੇ ਨੇ ਕਿਹਾ ਕਿ ਇਸ ਬੋਰੀ ਕੀ ਕਿਰਪਾ ਸੇ ਇੱਕ ਮਹੀਨੇ ਕੇ ਬਾਅਦ ਗੁਰੂ ਜੀ ਕੇ ਦਰਸ਼ਨ ਹੁਏ ਹੈਂ। ਇਹ ਕਹਿ ਕੇ ਸੁਥਰਾ ਫੇਰ ਬੋਰੀ ਨੂੰ ਮੱਥੇ ਟੇਕਣ ਲੱਗ ਪਿਆ। ਫੇਰ ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਇਹ ਕੀ ਕਰ ਰਿਹਾ ਹੈ? ਗੁਰੂ ਜੀ ਤਾਂ ਸਭ ਜਾਣੀ ਜਾਣ ਸਨ, ਇਹ ਗੁਰੂ ਜੀ ਦਾ ਹੀ ਕੌਤਕ ਸੀ। ਸੁਥਰੇ ਨੇ ਕਿਹਾ ਕਿ ਪਾਤਸ਼ਾਹ, ਮੈਂ ਸੁਥਰਾ ਹਾਂ, ਇਸ ਬੋਰੀ ਦੀ ਕਿਰਪਾ ਨਾਲ ਇੱਕ ਮਹੀਨੇ ਬਾਅਦ ਤੁਹਾਡੇ ਦਰਸ਼ਨ ਹੋਏ ਹਨ। ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਇੱਕ ਮਹੀਨਾ ਤੂੰ ਦਰਸ਼ਨ ਕਰਨ ਲਈ ਕਿਉਂ ਨਹੀਂ ਆਇਆ ਤੇ ਇਸ ਬੋਰੀ ਦੇ ਵਿੱਚ ਕੀ ਹੈ? ਸੁਥਰੇ ਨੇ ਮੂੰਹ ਤੋਂ ਕੱਪੜਾ ਲਾਹ ਕੇ ਕਿਹਾ ਕਿ ਪਾਤਸ਼ਾਹ, ਇਸ ਬੋਰੀ ਦੇ ਵਿੱਚ ਰੇਤਾ ਹੈ। ਮੈਂ ਪਹਿਰੇ ਵਾਲਿਆਂ ਨੂੰ ਇਹ ਕਹਿ ਕੇ ਅੰਦਰ ਵੜਿਆ ਹਾਂ ਕਿ ਇਹ ਖੰਡ ਦੀ ਬੋਰੀ ਹੈ, ਪਰ ਇਸ ਵਿੱਚ ਰੇਤਾ ਹੈ। ਇਹ ਰੇਤਾ ਮੈਂ ਜੂਠੇ ਬਰਤਨ ਸਾਫ਼ ਕਰਨ ਲਈ ਲਿਆਇਆ ਹਾਂ। ਤੁਹਾਡੇ ਪਹਿਰੇ ਵਾਲੇ ਮੈਨੂੰ ਅੰਦਰ ਨਹੀਂ ਵੜਨ ਦੇ ਰਹੇ ਸਨ। ਤੁਹਾਡੇ ਰਾਗੀ ਮੈਨੂੰ ਕੁੱਟਣ ਨੂੰ ਫਿਰਦੇ ਹਨ। ਜਦੋਂ ਰਾਗੀਆਂ ਨੇ ਦੇਖਿਆ ਕਿ ਸੁਥਰਾ ਆਇਆ ਹੈ ਤਾਂ ਰਾਗੀਆਂ ਨੇ ਕਿਹਾ ਕਿ ਗੁਰੂ ਜੀ, ਇਸ ਨੂੰ ਥੋੜੀ ਦੇਰ ਲਈ ਸਾਡੇ ਹਵਾਲੇ ਕਰ ਦਵੋ। ਇਹ ਸਾਨੂੰ ਕੀਰਤਨ ਕਰਦੇ ਹੋਏ ਬਹੁਤ ਗਲਤ ਬੋਲਿਆ ਸੀ ਕਿ ਫਿੱਟੇ ਮੂੰਹ ਤੁਹਾਡੇ ਕੀਰਤਨ ਕਰਨ ਦੇ। ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਸੁਥਰਿਆ, ਤੂੰ ਇਸ ਤਰ੍ਹਾਂ ਇਹਨਾਂ ਨੂੰ ਕਿਉਂ ਬੋਲਿਆ ਸੀ? ਸੁਥਰੇ ਨੇ ਕਿਹਾ ਕਿ ਪਾਤਸ਼ਾਹ, ਜਿਸ ਦਿਨ ਉਹ ਫਲਾਣਾ ਰਾਜਾ ਆਪਣੀਆਂ ਰਾਣੀਆਂ ਦੇ ਨਾਲ ਮੱਥਾ ਟੇਕਣ ਆਇਆ ਸੀ, ਤੁਸੀਂ ਉਸ ਸਮੇਂ ਸਮਾਧੀ ਵਿੱਚ ਬੈਠੇ ਸੀ। ਇਹਨਾਂ ਨੂੰ ਪੁੱਛੋ ਕਿ ਉਸ ਦਿਨ ਕਿਹੜਾ ਸ਼ਬਦ ਗਾ ਰਹੇ ਸਨ। ਕਲਗੀਧਰ ਪਾਤਸ਼ਾਹ ਜੀ ਨੇ ਰਾਗੀਆਂ ਨੂੰ ਪੁੱਛਿਆ ਕਿ ਦੱਸੋ ਕਿਹੜਾ ਸ਼ਬਦ ਗਾ ਰਹੇ ਸੀ?
ਉਹ ਰਾਗੀ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ ਤੇ ਇੱਕ ਦੂਸਰੇ ਨੂੰ ਪੁੱਛਣ ਲੱਗ ਪਏ ਕਿ ਕਿਹੜਾ ਸ਼ਬਦ ਸੀ। ਉਹਨਾਂ ਰਾਗੀਆਂ ਵਿੱਚੋਂ ਕਿਸੇ ਨੂੰ ਵੀ ਯਾਦ ਨਹੀਂ ਸੀ ਕਿ ਉਸ ਦਿਨ ਕਿਹੜਾ ਸ਼ਬਦ ਪੜ੍ਹ ਰਹੇ ਸੀ। ਸੁਥਰੇ ਨੇ ਕਿਹਾ ਕਿ ਪਾਤਸ਼ਾਹ ਜੀ, ਇਹਨਾਂ ਨੂੰ ਤਾਂ ਸ਼ਬਦ ਯਾਦ ਨਹੀਂ ਹੈ, ਪਰ ਮੈਨੂੰ ਉਹ ਸ਼ਬਦ ਯਾਦ ਹੈ। ਇਹਨਾਂ ਨੂੰ ਤਾਂ ਸਿਰਫ ਇਹੀ ਯਾਦ ਹੈ ਕਿ ਮੈਂ ਇਹਨਾਂ ਨੂੰ ਕਿਹਾ ਸੀ ਕਿ ਫਿੱਟੇ ਮੂੰਹ ਤੁਹਾਡੇ ਕੀਰਤਨ ਕਰਨ ਦੇ। ਸੁਥਰੇ ਨੇ ਕਿਹਾ ਕਿ ਪਾਤਸ਼ਾਹ ਜੀ, ਇਹ ਉਸ ਦਿਨ ਆਹ ਸ਼ਬਦ ਗਾ ਰਹੇ ਸਨ ਤੇ ਇਹ ਰਾਜੇ ਤੇ ਰਾਣੀਆਂ ਨੂੰ ਦੇਖ ਕੇ ਸ਼ਬਦ ਭੁੱਲ ਗਏ ਸੀ। ਇਹਨਾਂ ਦੀ ਸੁਰਤੀ ਸ਼ਬਦ ਵਿੱਚ ਨਹੀਂ ਸੀ, ਇਹਨਾਂ ਦੀ ਸੁਰਤੀ ਰਾਜੇ ਤੇ ਰਾਣੀਆਂ ਵਿੱਚ ਚਲੀ ਗਈ ਸੀ। ਤਾਂ ਮੈਂ ਇਹਨਾਂ ਨੂੰ ਕਿਹਾ ਸੀ ਕਿ ਫਿੱਟੇ ਮੂੰਹ ਤੁਹਾਡੇ ਕੀਰਤਨ ਕਰਨ ਦੇ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਬੜੇ ਖੁਸ਼ ਹੋਏ। ਉਹਨਾਂ ਰਾਗੀਆਂ ਨੂੰ ਕੋਈ ਜਵਾਬ ਨਾ ਆਇਆ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਰਾਗੀਓ, ਸੁਥਰੇ ਦੀ ਗੱਲ ਬਿਲਕੁਲ ਠੀਕ ਹੈ, ਇਹ ਤੁਹਾਡੀ ਗਲਤੀ ਹੈ। ਤੁਹਾਨੂੰ ਪੂਰੀ ਸੁਰਤੀ ਜੋੜ ਕੇ ਧਿਆਨ ਨਾਲ ਅੱਖਾਂ ਬੰਦ ਕਰਕੇ ਕੀਰਤਨ ਕਰਨਾ ਚਾਹੀਦਾ ਹੈ। ਕੋਈ ਆਈ ਜਾਵੇ ਭਾਵੇਂ ਕੋਈ ਜਾਈ ਜਾਵੇ, ਤੁਹਾਡਾ ਧਿਆਨ ਕੀਰਤਨ ਵਿੱਚ ਹੋਣਾ ਚਾਹੀਦਾ ਹੈ। ਸੁਥਰਾ ਸਾਡਾ ਤੇ ਛੇਵੇਂ ਪਾਤਸ਼ਾਹ ਜੀ ਦਾ ਲਾਡਲਾ ਸਿੱਖ ਹੈ, ਇਸ ਦੇ ਕਹੇ ਦਾ ਬੁਰਾ ਨਹੀਂ ਮੰਨਣਾ। ਇਹ ਜੋ ਮਰਜ਼ੀ ਕਹੀ ਜਾਵੇ, ਇਸ ਦਾ ਕਿਹਾ ਦਰਗਾਹ ਵਿੱਚ ਪ੍ਰਵਾਨ ਹੈ। ਇਸ ਤਰ੍ਹਾਂ ਗੁਰੂ ਜੀ ਨੇ ਰਾਗੀਆਂ ਨੂੰ ਸਮੱਤ ਬਖਸ਼ੀ ਕਿ ਕਿਸ ਤਰ੍ਹਾਂ ਕੀਰਤਨ ਕਰਨਾ ਚਾਹੀਦਾ ਹੈ। ਇਹ ਸਾਰਾ ਕੁਝ ਗੁਰੂ ਸਾਹਿਬ ਆਪਣੇ ਪੂਰੇ ਸਿੱਖ ਦੇ ਵਿੱਚ ਵਸ ਕੇ ਆਪ ਹੀ ਕਰਵਾਉਂਦੇ ਹਨ। ਕੰਮ ਸਾਰਾ ਗੁਰੂ ਸਾਹਿਬਾਂ ਦਾ ਹੀ ਹੁੰਦਾ ਹੈ। ਕਿਸੇ ਦੇ ਰਾਹੀਂ ਗੁਰੂ ਸਾਹਿਬਾਂ ਨੇ ਸੁਮੱਤ ਬਖਸ਼ਣੀ ਹੁੰਦੀ ਹੈ। ਜਿਸ ਨੂੰ ਗੁਰੂ ਸਾਹਿਬਾਂ ਦੀ ਕੋਈ ਸ਼ਰਮ ਨਹੀਂ, ਉਸਦੇ ਕਦੇ ਕਰਮ ਨਹੀਂ ਬਣਦੇ। ਸ਼ਰਮ ਬਿਨਾਂ ਕਰਮ ਨਹੀਂ ਬਣ ਸਕਦੇ। ਇਹ ਗੱਲ ਆਮ ਹੀ ਦੇਖਣ ਵਿੱਚ ਆਉਂਦੀ ਹੈ। ਜਿਹੜਾ ਵੀ ਪਾਠੀ, ਰਾਗੀ, ਗ੍ਰੰਥੀ ਗੁਰੂ ਸਾਹਿਬਾਂ ਦੀ ਹਜ਼ੂਰੀ ਵਿੱਚ ਕੋਈ ਸ਼ਰਮ ਨਹੀਂ ਮੰਨਦਾ, ਉਹ ਆਉਂਦੀਆਂ ਜਾਂਦੀਆਂ ਸੰਗਤਾਂ ਵੱਲ ਹੀ ਦੇਖਦਾ ਰਹਿੰਦਾ ਹੈ। ਉਹ ਆਪਣੇ ਪਦ ਤੋਂ ਜਲਦੀ ਹੀ ਲਹਿ ਜਾਂਦਾ ਹੈ। ਗੁਰੂ ਸਾਹਿਬਾਂ ਦੀ ਸ਼ਕਤੀ ਉਸ ਨੂੰ ਬਖਸ਼ਦੀ ਨਹੀਂ।
ਅੱਜ ਵੀ ਗੁਰੂ ਸਾਹਿਬਾਂ ਦੀ ਸ਼ਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੀ ਵਰਤਦੀ ਹੈ। ਹੁਣ ਗੁਰੂ ਸਾਹਿਬਾਂ ਨੇ ਇਹ ਪੂਰਨਾ ਪਾ ਕੇ ਸਾਨੂੰ ਸਮਝਾਇਆ ਹੈ ਕਿ ਸਾਨੂੰ ਗੁਰੂ ਦੇ ਘਰ ਵਿੱਚ ਜਾ ਕੇ ਉੱਥੇ ਪੂਰੀ ਸੁਰਤੀ ਦੇ ਨਾਲ ਕੀਰਤਨ ਸੁਣਨਾ ਚਾਹੀਦਾ ਹੈ ਤੇ ਜਿਹੜੇ ਕੀਰਤਨ ਕਰ ਰਹੇ ਹੁੰਦੇ ਹਨ, ਉਹਨਾਂ ਨੂੰ ਪੂਰੀ ਸੁਰਤੀ ਗੁਰੂ ਸਾਹਿਬਾਂ ਦੇ ਵਿੱਚ ਰੱਖ ਕੇ ਸੰਗਤ ਨੂੰ ਕੀਰਤਨ ਸੁਣਾਉਣਾ ਚਾਹੀਦਾ ਹੈ। ਇਹ ਨਹੀਂ ਸਮਝਣਾ ਚਾਹੀਦਾ ਕਿ ਇਹ ਤਾਂ ਸਾਡੇ ਸਾਹਮਣੇ ਕੋਈ ਕਿਤਾਬ ਪਈ ਹੈ। ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਭੈ ਰੱਖਣਾ ਚਾਹੀਦਾ ਹੈ। ਗੁਰੂ ਸਾਹਿਬ ਬੈਠੇ ਸਾਰਾ ਕੁਝ ਹੀ ਦੇਖਦੇ ਹਨ। ਜਿਹੜਾ ਬੰਦਾ ਜਿਹੋ ਜਿਹੇ ਮਨ ਦੇ ਨਾਲ ਗੁਰੂ ਘਰ ਵਿੱਚ ਆਉਂਦਾ ਹੈ, ਉਸ ਨੂੰ ਉਸ ਤਰ੍ਹਾਂ ਦਾ ਹੀ ਫਲ ਮਿਲਦਾ ਹੈ। ਕਈ ਮੂਰਖ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜਿਹੜੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਿਰਫ ਚਹਿਲ ਪਹਿਲ ਹੀ ਦੇਖਣ ਜਾਂਦੇ ਹਨ। ਉਹ ਬੈਠ ਕੇ ਇੱਧਰ ਉੱਧਰ ਹੀ ਦੇਖਦੇ ਰਹਿੰਦੇ ਹਨ ਕਿ ਕੌਣ ਆ ਗਿਆ, ਕੌਣ ਚਲਿਆ ਗਿਆ। ਇਹ ਗੱਲ ਕੱਲੇ ਰਾਗੀਆਂ ਜਾਂ ਪਾਠੀਆਂ ਜਾਂ ਗ੍ਰੰਥੀਆਂ ਲਈ ਨਹੀਂ ਹੈ, ਇਹ ਜਿਹੜੀ ਉੱਥੇ ਸੰਗਤ ਜਾਂਦੀ ਹੈ ਉਹਨਾਂ ਦੇ ਲਈ ਵੀ ਹੈ। ਹਰੇਕ ਬੰਦੇ ਨੂੰ ਗੁਰੂ ਸਾਹਿਬਾਂ ਦਾ ਭੈ ਰੱਖਣਾ ਚਾਹੀਦਾ ਹੈ, ਫੇਰ ਹੀ ਗੁਰੂ ਸਾਹਿਬਾਂ ਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ ਤੇ ਗੁਰੂ ਸਾਹਿਬਾਂ ਤੋਂ ਖੁਸ਼ੀਆਂ ਮਿਲਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।